ਸਰ, ਜੇ ਉਹ ਇੱਥੇ ਆਣਗੇ ਤੇ ਪੁੱਛਣਗੇ, ਮੈਨੂੰ ਆ ਕੇ ਪੁੱਛਣਗੇ ਵੀ ਕਾਕਾ ਤੈਨੂੰ ਕੀ ਬਿਮਾਰੀ ਹੈ, ਤੈਨੂੰ ਪੇਟ ਦਰਦ ਹੈ ਤੇ ਤੈਨੂੰ ਕੀ ਹੈ। ਜਦੋਂ ਬੰਦਾ ਆ ਕੇ ਪੁੱਛੇਗਾ ਹੀ ਨਹੀਂ ਕੀ ਤੇ ਅੱਗੇ ਦੱਸੇਗਾ ਕੀ? ਉਹਨਾਂ ਦਾ ਸਿਰਫ ਆਪਦੀ ਟਿਕਟ ਨਾਲ ਮਤਲਬ ਹੈ ਜੀ, ਆ ਮਿਲ ਗਈ ਤੇ ਚਲੋ ਜੀ ਕਹਾਣੀ ਖਤਮ ਹੋ। ਜਿਵੇਂ ਉਹ ਹੁੰਦਾ ਕਿ ਪਹਿਲਾਂ ਤਾਂ ਤੁਹਾਡੀਆਂ ਮਿੰਨਤਾਂ ਕਰ ਲਓ ਆ ਕੇ ਵੋਟ ਲੈਣ ਲੱਗਿਆ, ਤਾਂ ਮੁੜ ਕੇ ਤੁਸੀਂ ਲੱਭਦੇ ਫਿਰੋ ਕਿ ਮੰਤਰੀ ਜੀ ਗਏ ਕਿੱਥੇ, ਮੰਤਰੀ ਜੀ ਲੱਭਦੇ ਹੀ ਨਹੀਂ ਹੈ।
ਲੱਗਦਾ ਕਿ ਲੋਕ ਇਸ ਵਾਰ ਫਿਰ ਇਹਨਾਂ ਗੱਲਾਂ ਦਾ ਧਿਆਨ ਰੱਖਣਗੇ ਕਿ ਕਿਹੜਾ ਐਮਪੀ ਉਹਨਾਂ ਦੀਆਂ ਜਿਹੜੇ ਮੁੱਦੇ ਨੇ ਉਹ ਦਿੱਲੀ ਤੱਕ ਲੈ ਕੇ ਜਾਏਗਾ ਜੀ?
ਬਿਲਕੁਲ, ਅਸੀਂ ਤਾਂ ਇਹੀ ਚਾਹੁੰਦੇ ਹਾਂ ਜੀ, ਜਿਹੜੀ ਵੀ ਸਰਕਾਰ, ਜਿਹੜਾ ਵੀ ਐਮਪੀ ਬਣੇ, ਉਹ ਐਟਲੀਸਟ ਇਹ ਕਮਿਟਮੈਂਟ ਤੇ ਰਵੇ ਕਿ ਹਾਂ ਜੀ ਅਸੀਂ ਫਿਰੋਜ਼ਪੁਰ ਦੀ ਡਿਵੈਲਪਮੈਂਟ ਵਾਸਤੇ ਕੁਝ ਸੋਚਾਂਗੇ। ਅੱਜ ਤੱਕ ਅਸੀਂ ਨਹੀਂ ਦੇਖਿਆ ਕਿ ਸਾਨੂੰ ਇੰਨੇ ਸਾਲ ਹੋ ਗਏ ਰਹਿੰਦੇ ਨੇ, ਕੋਈ ਫਿਰੋਜ਼ਪੁਰ ਬਾਰੇ ਕਿਸੇ ਨੇ। ਬਠਿੰਡੇ ਦੇ ਮੈਡਮ ਬਣੀ ਸੀ ਤੇ ਬਠਿੰਡੇ ਦੀ ਪਤਾ ਨਹੀਂ ਕਿੰਨੀ ਤਰੱਕੀ ਕਰਾਤੀ ਹੈ ਉਹਨਾਂ ਦੀ ਮਿਸਿਸ ਨੇ, ਤੇ ਇੱਥੇ ਬਾਦਲ ਸਾਹਿਬ ਆਏ ਨਹੀਂ ਹੈ ਕਿ ਰੈਲੀ ਕਰਨ ਆ ਜਾਂਦੇ ਜਦੋਂ ਇਲੈਕਸ਼ਨ ਆਉਂਦੇ, ਉਸ ਤੋਂ ਬਾਅਦ ਤੱਕ ਕਦੇ ਨਜ਼ਰ ਹੀ ਨਹੀਂ ਆਉਂਦੇ।
ਅਸੀਂ ਕਹਿੰਦੇ ਵੀ ਜਿਹੜਾ ਵੀ ਸਾਡਾ ਕੈਂਡੀਡੇਟ ਆਵੇ, ਉਹ ਫਿਰੋਜ਼ਪੁਰ ਡਿਵੈਲਪਮੈਂਟ ਵਾਸਤੇ ਸੋਚੇ, ਇੱਥੋਂ ਦੀ ਇੰਡਸਟਰੀ ਡਿਵੈਲਪ ਕਰਨ ਵਾਸਤੇ ਉਹਦੇ ਲਈ ਕੋਈ ਐਫਰਟਸ ਕਰਨ, ਕਿਉਂਕਿ ਫਿਰੋਜ਼ਪੁਰ ਵਿੱਚ ਇੰਡਸਟਰੀ ਏਰੀਆ ਵੀ ਹੈ ਬਟ ਨਾ ਮਾਤਰਾ ਵਾਲਾ ਹੈ। ਡਿਵੈਲਪਮੈਂਟ ਕੋਈ ਹੋਣ ਦੀ ਕੋਈ ਵੀ ਇੱਥੇ ਇਨਵੈਸਟਮੈਂਟ ਕਰਕੇ ਰਾਜੀ ਨਹੀਂ ਹੈ, ਕਿਉਂਕਿ ਸਭ ਤੋਂ ਵੱਡੀ ਪ੍ਰੋਬਲਮ ਹੈ ਇੱਥੇ ਰਾ ਮਟੀਰੀਅਲ ਦੀ, ਕਿਉਂਕਿ ਬਾਹਰੋਂ ਜਿਹੜਾ ਵੀ ਰਾ ਮਟੀਰੀਅਲ ਆਉਂਦਾ ਉਹ ਬੜਾ ਘੁੰਮ ਕੇ, ਕਦੇ ਕਿੱਧਰੋਂ ਦੀ ਘੁੰਮ ਕੇ ਆਉਂਦਾ, ਉਹਦੇ ਨਾਲ ਸਾਨੂੰ ਮਹਿੰਗਾ ਵੀ ਪੈਂਦਾ। ਪਲੱਸ ਉਹਦੇ ਨਾਲ ਇਹ ਹੈ ਵੀ ਲੇਬਰ ਵੀ ਜ਼ਿਆਦਾ ਪਏਗੀ, ਪਲੱਸ ਟਾਈਮ ਵੀ ਬਹੁਤ ਜ਼ਿਆਦਾ ਉਹਦੇ ਲੱਗ ਜਾਂਦਾ।
ਅਗਰ ਸਿਕਿਉਰਿਟੀ ਦੀ ਗੱਲ ਕਰ ਲਈਏ ਤੇ ਫਿਰੋਜ਼ਪੁਰ ਦੀ ਸਿਕਿਉਰਿਟੀ ਵਰਸਟ ਹੈ ਇਸ ਵੇਲੇ। ਸਾਰੇ ਜਿੰਨੇ ਚੋਰੀਆਂ ਹੋ ਰਹੀਆਂ, ਇੰਨੇ ਜ਼ਿਆਦਾ ਇੱਥੇ ਕਾਂਡ ਹੁੰਦੇ ਆ ਤੇ ਪੁਲਿਸ ਕੁਝ ਵੀ ਕਰਕੇ ਰਾਜੀ ਨਹੀਂ ਹੈ। ਕੋਈ ਵੀ ਤੁਹਾਡੀ ਚੀਜ਼ ਚੋਰੀ ਹੋ ਜੇ ਤਾਂ ਤੁਸੀਂ ਟਿੱਲ ਵਾਲਾ ਜ਼ੋਰ ਲਾ ਲਓ, ਤੁਹਾਨੂੰ ਨਹੀਂ ਮਿਲੇਗੀ ਉਹ। ਇਹ ਸਾਰੇ ਭਾਵੇਂ 36 ਜਣਿਆਂ ਨੂੰ ਅਸੀਂ ਐਸਐਸਪੀ ਨੂੰ ਮਿਲ ਲਿਆ, ਡੀਸੀ ਨੂੰ ਮਿਲ ਲਿਆ, ਸਾਰਿਆਂ ਨੂੰ ਮਿਲ ਲਿਆ। ਰੋਡਸ ਦਾ ਦੇਖ ਲਓ, ਕੋਈ ਕੰਮ ਕਹਿ ਦਿਓ ਮੇਰਾ 6-6 ਮਹੀਨੇ ਕੋਈ ਕੰਮ ਨਹੀਂ ਕਰਕੇ ਰਾਜੀ। ਕਿਸੇ ਡਿਪਾਰਟਮੈਂਟ ਦੇ ਵਿੱਚ ਜਾ ਕੇ ਕੋਈ ਕੰਮ ਨਹੀਂ ਹੋ ਰਿਹਾ। ਅੱਗੇ ਉਲਟਾ ਰਿਸ਼ਵਤ ਵੱਧ ਗਈ ਹੈ। ਅੱਗੇ ਜਿਹੜਾ ਕੋਈ ਰਿਸ਼ਵਤ 500 ਰੁਪਇਆ ਦੇ ਕੇ ਕੰਮ ਕਰਦਾ ਸੀ, ਅੱਜ ਉਹਨੂੰ 1000 ਰੁਪਇਆ ਦੇਣੀ। ਕੋਈ ਵਾਅਦੇ ਨਹੀਂ ਪੂਰੇ ਹੁੰਦੇ ਜੀ। ਜਿਹੜਾ ਐਮਪੀ ਇੱਥੋਂ ਬਣ ਜਾਂਦਾ ਉਹ ਵਾਪਸ ਫਿਰੋਜ਼ਪੁਰ ਵੱਲ ਮੂੰਹ ਵੀ ਨਹੀਂ ਕਰਦਾ। ਹੁਣ ਸਾਡੇ ਇੱਕ ਫਿਰੋਜ਼ਪੁਰ ਦੇ ਵਿੱਚ ਇੰਜੀਨੀਅਰਿੰਗ ਕਾਲਜ ਹੈ, ਉਹ ਵੀ ਬੰਦ ਹੋਣ ਦੀ ਕਗਾਰ 'ਤੇ ਆ ਗਿਆ, ਜਿਹੜਾ ਸਰਕਾਰੀ ਹੈ, ਜਦ ਕਿ ਉਹਨੂੰ ਬਹੁਤ ਵਧੀਆ ਚੱਲਣਾ ਚਾਹੀਦਾ। ਉਹ ਵੀ ਜੇ ਬੱਚੇ ਸਾਰੇ ਛੱਡ ਕੇ ਜਾ ਚੁੱਕੇ, ਉਹਨਾਂ ਨੂੰ ਮੇਰਾ ਖਿਆਲ 6-6 ਮਹੀਨੇ ਦੀਆਂ ਤਨਖਾਹਾਂ ਨਹੀਂ ਮਿਲ ਰਹੀਆਂ ਟੀਚਰ ਨੂੰ, ਰੋਜ਼ ਉਹ ਐਜੀਟੇਸ਼ਨ ਕਰ ਰਹੇ ਹੁੰਦੇ ਆ। ਇਹ ਤਾਂ ਫਿਰੋਜ਼ਪੁਰ ਦੀ ਕਿਸਮਤ ਹੈ। ਕੋਈ ਇੱਥੇ ਜਿਵੇਂ ਯੂਨੀਵਰਸਿਟੀ ਜਿਹੜੀ ਹੈਗੀ ਉਹ ਬੰਦ ਹੋ ਰਹੀ ਹੈ। ਹੁਣ ਸਾਨੂੰ ਅਗਰ ਸਾਡੇ ਬੱਚੇ ਪੜ੍ਹ ਰਹੇ ਆ ਤੇ ਇੱਥੇ ਇੰਡਸਟਰੀ ਨਹੀਂ ਹੈਗੀ, ਉਹਨਾਂ ਨੂੰ ਜੌਬ ਸਾਰੀਆਂ ਬਾਹਰ ਜਾ ਕੇ ਕਰਨੀਆਂ ਪੈਣੀਆਂ। ਪੜ੍ਹਿਆ ਲਿਖਿਆ ਬੱਚਾ ਇੱਥੇ ਕੋਈ ਨਹੀਂ ਰੁਕਦਾ, ਕਿਉਂਕਿ ਕੋਈ ਇੱਥੇ ਕੰਮ ਨਹੀਂ ਹੈ, ਕੋਈ ਇੰਡਸਟਰੀ ਨਹੀਂ ਹੈ। ਇਸ ਕਰਕੇ ਜਿੰਨੇ ਬੱਚੇ ਪੜ੍ਹ ਰਹੇ ਉਹ ਸਾਰੇ ਬਾਹਰ ਜਾ ਰਹੇ ਆ। ਦਿੱਲੀ ਆ ਜੀ ਅਸੀਂ ਪੰਜਾਬ ਵਾਸਤੇ, ਫਿਰੋਜ਼ਪੁਰ ਵਾਸਤੇ ਆਹ ਕਰਤਾ, ਪੰਜਾਬ ਵਾਸਤੇ, ਤੇ ਇੱਥੇ ਅਗਰ ਪੰਜਾਬ 'ਚ ਆ ਕੇ ਵੇਖੋ ਤਾਂ ਡਿਵੈਲਪਮੈਂਟ ਨਾਂ ਦੀ ਐਟਲੀਸਟ ਫਿਰੋਜ਼ਪੁਰ 'ਚ ਕੋਈ ਚੀਜ਼ ਨਹੀਂ ਹੈਗੀ। ਸਾਡਾ ਫਿਰੋਜ਼ਪੁਰ ਹੁਣ ਇੱਕ ਓਲਡ ਏਜ ਹੋਮ ਬਣਦਾ ਜਾ ਰਿਹਾ, ਕਿਉਂਕਿ ਬੱਚੇ ਸਾਰੇ ਬਾਹਰ ਜਾ ਰਹੇ ਆ ਤੇ ਰਹਿ ਗਏ ਇੱਥੇ ਮਾਂ-ਬਾਪ ਰਹਿ ਗਏ। ਉਹ ਇੱਕ ਓਲਡ ਏਜ ਹੋਮ ਬਣ ਰਿਹਾ, ਨਾ ਤਰੱਕੀ ਦਾ ਕੀ ਹੋਣਾ, ਉਲਟਾ ਥੱਲੇ ਨੂੰ ਜਾ ਰਿਹਾ।
ਲੋਕ ਸਭਾ ਚੁਣਾਵਾਂ ਨੂੰ ਲੈ ਕੇ ਦੇਸ਼ ਭਰ ਦੇ ਵਿੱਚ ਚੁਣਾਵੀ ਬਿਗੁਲ ਜਿਹੜਾ ਵੱਜ ਚੁੱਕਾ ਹੋਇਆ ਹੈ। ਹਰ ਇੱਕ ਪਾਰਟੀਆਂ ਦੇ ਵੱਲੋਂ ਆਪਣੀ ਜਿਹੜੀ ਹੈ ਚੋਣਾਂ ਦੀ ਤਿਆਰੀ ਕੀਤੀ ਜਾ ਰਹੀ ਹੈਗੀ ਹੈ। ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਵੀ ਲਗਾਤਾਰ ਹਰ ਇੱਕ ਪਾਰਟੀ ਜਿਹੜਾ ਹੈ ਉਹ ਆਪਣੀ ਆਪਣੀ ਦਾਅਵੇਦਾਰੀ ਠੋਕਦੀ ਨਜ਼ਰ ਆ ਰਹੀ ਹੈ ਕਿ ਉਹ ਪੰਜਾਬ ਦੀਆਂ 13 ਦੀਆਂ 13 ਸੀਟਾਂ ਹੈ ਉਹ ਆਪਣੀ ਪਾਰਟੀ ਦੇ ਵਿੱਚ ਲੈ ਕੇ ਜਾਣਗੇ। ਤਾਂ ਇਸੇ ਨੂੰ ਲੈ ਕੇ ਜੇ ਗੱਲ ਕੀਤੀ ਜਾਵੇ ਫਿਰੋਜ਼ਪੁਰ ਦੀ, ਕਿ ਫਿਰੋਜ਼ਪੁਰ ਦੇ ਲੋਕ ਕੀ ਸੋਚਦੇ ਹਨ ਫਿਰੋਜ਼ਪੁਰ ਲੋਕ ਸਭਾ ਹਲਕੇ ਨੂੰ ਲੈ ਕੇ, ਕੀ ਜਿਹੜਾ ਹੈ ਉਹ ਵੋਟਰ ਸੋਚਦਾ ਹੈਗਾ ਕਿ ਫਿਰੋਜ਼ਪੁਰ ਦੇ ਕੀ ਕੰਮ ਜਿਹੜੇ ਆ ਉਹ ਹੋਣੇ ਚਾਹੀਦੇ ਹਨ ਅਤੇ ਕਿੰਨੇ ਕੁ ਜਿਹੜੇ ਲੋਕ ਹੈਗੇ ਨੇ ਉਹ ਕਿਸ ਪਾਰਟੀ ਨੂੰ ਚਾਹੁੰਦੇ ਨੇ ਕਿ ਉਹ ਲੋਕ ਜਿਹੜਾ ਹੈ ਜਿਹੜਾ ਸਾਡਾ ਉਮੀਦਵਾਰ ਹੈਗਾ ਉਹ ਸਾਡੀ ਜਿਹੜੀ ਆਵਾਜ਼ ਹੈ ਉਹ ਦਿੱਲੀ ਸਰਕਾਰ ਤੱਕ ਪਹੁੰਚਾਵੇਗਾ ਅਤੇ ਇੱਥੋਂ ਦੇ ਲੋਕਾਂ ਦੀ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਹੱਲ ਕਰਵਾਏਗਾ। ਤਾਂ ਸਾਡੇ ਨਾਲ ਗੱਲਬਾਤ ਕਰਨ ਲਈ ਫਿਰੋਜ਼ਪੁਰ ਦੇ ਲੋਕਲ ਲੋਕ ਹੈਗੇ ਨੇ, ਅਲੱਗ-ਅਲੱਗ ਵਰਗ ਤੋਂ ਲੋਕ ਹੈਗੇ ਨੇ, ਉਹਨਾਂ ਕੋਲੋਂ ਜਾਣਕਾਰੀ ਲਵਾਂਗੇ ਕਿ ਉਹ ਲੋਕ ਕੀ ਸੋਚਦੇ ਹਨ ਕਿ ਜਿਹੜਾ ਇਸ ਵਾਰ ਦਾ ਉਹਨਾਂ ਦਾ ਉਮੀਦਵਾਰ ਹੈਗਾ ਉਹ ਕੀ ਜਿਹੜਾ ਹੈ ਉਹ ਉਹਨਾਂ ਦੇ ਲਈ ਕੰਮਕਾਰ ਕਰੇ ਅਤੇ ਉਹ ਆਪਣੀ ਜਿਹੜੀ ਆਵਾਜ਼ ਆ ਉਹਨਾਂ ਦੀ ਪਹੁੰਚਾ ਸਕੇ। ਸਰ, ਜਿਹੜੀ ਇਸ ਵਾਰ ਦੀਆਂ ਤੁਸੀਂ ਲੋਕ ਸਭਾ ਵੋਟਾਂ ਦੇ ਵਿੱਚ ਆਪਣੀ ਵੋਟ ਪਾਓਗੇ, ਕੀ ਸੋਚ ਕੇ ਇਸ ਵਾਰ ਜਿਹੜੀ ਹੈ ਵੋਟ ਉਹ ਪਾਈ ਜਾਏਗੀ?
ਫਿਰੋਜ਼ਪੁਰ ਤਰੱਕੀ ਬਾਰੇ ਪਾਵਾਂਗੇ ਜੀ। ਫਿਰੋਜ਼ਪੁਰ ਤਰੱਕੀ ਹੋਵੇ ਵੱਧ ਤੋਂ ਵੱਧ। ਜਿਹਨੇ ਵੀ ਆ ਪੀਜੀਆਈ ਜਿਹੜਾ ਸੈਟੇਲਾਈਟ ਖੁੱਲ੍ਹ ਰਿਹਾ, ਇਹ ਜਲਦੀ ਖੁੱਲ੍ਹੇ, ਲੋਕਾਂ ਨੂੰ ਇੰਪਲੋਇਮੈਂਟ ਮਿਲੇ, ਲੋਕ ਇੱਥੇ ਖੁਸ਼ਹਾਲ ਰਹਿਣ, ਇਹੀ ਹੀ ਹੈ ਬਸ।
ਫਿਰੋਜ਼ਪੁਰ ਦੀ ਜੇ ਗੱਲ ਕੀਤੀ ਜਾਵੇ, ਫਿਰੋਜ਼ਪੁਰ ਇੱਕ ਬਾਰਡਰ ਏਰੀਆ ਮੰਨਿਆ ਜਾਂਦਾ, ਤਾਂ ਇੱਥੇ ਜਿਹੜਾ ਕੰਮਕਾਰ ਬਹੁਤ ਜ਼ਿਆਦਾ ਨਾ ਹੋਣ ਦੇ ਨਾਤੇ ਕੀ ਇਹ ਵੀ ਚੀਜ਼ਾਂ?
ਮੈਂ ਇਹ ਚਾਹੁੰਦਾ, ਮੇਰੇ ਵੱਲੋਂ ਪਰਸਨਲੀ ਇਹ ਚਾਹੁੰਦਾ ਕਿ ਇੱਥੇ ਹੋਰ ਵੀ ਫੈਕਟਰੀਆਂ ਵਗੈਰਾ ਆਉਣੀਆਂ ਚਾਹੀਦੀਆਂ, ਇੱਥੇ ਕੰਮਕਾਰ ਵਧੇ, ਬੱਚਿਆਂ ਨੂੰ ਇੰਪਲੋਇਮੈਂਟ ਮਿਲੇ, ਜਿਹੜਾ ਹੈ ਕਿਉਂਕਿ ਅਨਇੰਪਲੋਇਮੈਂਟ ਬਹੁਤ ਜ਼ਿਆਦਾ ਹੈ, ਇਸ ਕਰਕੇ ਇੱਥੇ ਬੱਚਿਆਂ ਨੂੰ ਇੰਪਲੋਇਮੈਂਟ ਮਿਲੇ। ਸੜਕਾਂ ਵੈਸੇ ਠੀਕ ਹੈ, ਇੱਥੋਂ ਦੀ ਐਡਮਿਨਿਸਟ੍ਰੇਸ਼ਨ ਵੀ ਬਹੁਤ ਅੱਛੀ ਹੈ। ਕੁਛ ਮੈਂ ਨਾਮ ਤਾਂ ਨਹੀਂ ਲੈਣਾ ਚਾਹੁੰਦਾ, ਕੁਛ ਸੜਕਾਂ ਟੁੱਟੀਆਂ ਹੋਈਆਂ। ਹੁਣ ਮੱਲਾਂ ਵਾਲੇ ਰੋਡ 'ਤੇ ਮੈਂ ਕੱਲ੍ਹ ਆਇਆ, ਬਿਲਕੁਲ ਬਹੁਤ ਮਾੜਾ ਹਾਲ ਸੀ। ਅੰਮ੍ਰਿਤਸਰ ਤੋਂ ਆ ਰਿਹਾ, ਇੰਨਾ ਮਾੜਾ ਹਾਲ ਸੀ ਕੋਈ ਕਹਿੰਦੇ ਹੱਦ ਨਹੀਂ। ਅਤੇ ਕੰਮ ਤਾਂ ਹੋਣਾ ਹੀ ਚਾਹੀਦਾ ਜੀ, ਕੋਈ ਸੜਕਾਂ ਬਣਨੀਆਂ ਚਾਹੀਦੀਆਂ, ਸਭ ਕੁਛ ਹੋਣਾ ਚਾਹੀਦਾ। ਨਾ ਤਾਂ ਕਿਸੇ ਦਾ ਖੁੱਲ੍ਹ ਕੇ ਲੈਣਾ ਨਹੀਂ ਚਾਹੀਦਾ, ਨਾ ਹੀ ਲਊਂਗਾ ਮੈਂ। ਅਤੇ
ਜੇ ਗੱਲ ਕੀਤੀ ਜਾਵੇ ਪਹਿਲਾਂ ਪੁਰਾਣੇ ਇੰਨੇ ਲੰਮੇ ਸਮਾਂ ਤੋਂ ਜਿਹੜੇ ਲੀਡਰ ਚੁਣੇ ਸੀਗੇ, ਉਹ ਤੁਹਾਡੀਆਂ ਉਮੀਦਾਂ ਤੇ ਖਰੇ ਉਤਰੇ ਜਾਂ ਨਹੀਂ ਉਤਰੇ?
ਦੇਖਾਂ ਜੀ, ਪਿੱਛੇ ਜਿਹੜੇ ਕੋਈ ਵੀ ਸੀ, ਹੁਣ ਮੈਂ ਪਹਿਲਾਂ ਵੀ ਕਿਹਾ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਕਿ ਉਹਨੇ ਬਹੁਤ ਅੱਛਾ ਸੁਧਾਰ ਕੀਤਾ, ਬੜਾ ਅੱਛਾ ਸੀ ਉਹਨਾਂ ਦਾ, ਜਿਹੜੀ ਸੜਕਾਂ ਵੀ ਬਹੁਤ ਅੱਛੀਆਂ ਬਣੀਆਂ ਸੀ। ਹੁਣ ਪਤਾ ਨਹੀਂ ਕਿਉਂ ਨਹੀਂ ਕਰ ਰਹੇ, ਮੈਂ ਤਾਂ ਸਮਝ ਨਹੀਂ। ਹਾਲਾਂਕਿ ਇੰਨੇ ਪਾਵਰ ਹੋਣ ਦੇ ਬਾਵਜੂਦ ਵੀ ਇੱਥੇ ਕੰਮ ਨਹੀਂ ਹੋ ਰਿਹਾ, ਉਹ ਮੇਰੇ ਖਿਆਲ ਤਾਂ ਠੀਕ ਨਹੀਂ ਹੈ। ਬਾਕੀ ਸ਼ਾਇਦ ਮੇਬੀ ਕਿ ਉਹ ਹੋਵੇਗੀ, ਸ਼ਾਇਦ ਪਤਾ ਨਹੀਂ ਆਉਣਾ ਦੁਬਾਰਾ ਜਾਂ ਨਹੀਂ ਆਉਣਾ, ਇਸ ਬਾਰੇ ਦਿਮਾਗ 'ਚ ਹੋਵੇ ਕਿ ਪੈਨਸ਼ਨ ਤਾਂ ਲੱਗ ਜਾਂਦੀ ਹੈ, ਚੱਲ ਮੈਂ ਆਵਾਂ ਜਾਂ ਨਾ ਆਵਾਂ। ਤੇ।
ਤੁਸੀਂ ਕਿੱਦਾਂ ਸੋਚਦੇ, ਕਿਉਂਕਿ ਤੁਸੀਂ ਵੀ ਲੰਮਾ ਸਮਾਂ ਜਿਹੜੇ ਆ ਵੱਖ-ਵੱਖ ਇਲੈਕਸ਼ਨ ਦੇਖੇ ਹੋਣਗੇ,
ਸੇਮ ਹੀ ਵਿਊਜ਼ ਹੈ, ਸੇਮ ਹੀ ਵਿਊਜ਼ ਹੈ।
ਫਿਰ ਵੀ ਤੁਹਾਡੀ ਕੀ ਮਨਸ਼ਾ ਹੋਏਗੀ ਤੁਸੀਂ ਜਦੋਂ ਵੋਟ ਪਾਉਣ ਵਾਸਤੇ ਜਾਓਗੇ ਜੀ, ਕੀ ਸੋਚੋਗੇ ਜੀ ਇੱਕ ਵਾਰ ਕਿ ਫਿਰੋਜ਼ਪੁਰ ਲਈ ਕੀ ਤਰੱਕੀ ਦੇ ਕੰਮ ਹੋਣ?
ਫਿਰੋਜ਼ਪੁਰ ਦੀ ਡਿਵੈਲਪਮੈਂਟ ਹੋਵੇ, ਲੋਕਾਂ ਨੂੰ ਰੋਜ਼ਗਾਰ ਮਿਲੇ, ਇੰਡਸਟਰੀ ਕੋਈ ਆਵੇ, ਲੋਕ ਖੁਸ਼ਹਾਲ ਹੋਣ,
ਬਿਲਕੁਲ, ਸਾਡੇ ਨਾਲ ਹੋਰ ਵੀ ਲੋਕ ਹੈ, ਉਹਨਾਂ ਕੋਲੋਂ ਵੀ ਜਾਣਕਾਰੀ ਲੈ ਲੈਂਦੇ ਆ। ਸਰ, ਤੁਸੀਂ ਕੀ ਸੋਚਦੇ ਹੈਗੇ ਹੋ ਕਿ ਇਸ ਵਾਰ ਜਿਹੜੀ ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ ਨੇ, ਕੀ ਮੁੱਦੇ ਜਿਹੜੇ ਰਹਿਣਗੇ, ਲੋਕ ਕੀ ਸੋਚਦੇ ਹੈਗੇ ਨੇ ਜਾਂ ਫਿਰੋਜ਼ਪੁਰ ਦੀ ਇਸ ਇਲਾਕੇ ਦੀ ਕੀ ਡਿਮਾਂਡ ਕੀ ਹੈਗੀ ਆ?
ਦੇਖੋ, ਫਿਰੋਜ਼ਪੁਰ ਦੇ ਨਾਲ ਇੱਕ ਨਾਮ ਜੁੜਿਆ ਪਿਛੜਾ ਇਲਾਕਾ। ਅਸੀਂ ਕਹਿੰਦੇ ਵੀ ਜਿਹੜਾ ਵੀ ਸਾਡਾ ਕੈਂਡੀਡੇਟ ਆਵੇ, ਉਹ ਫਿਰੋਜ਼ਪੁਰ ਡਿਵੈਲਪਮੈਂਟ ਵਾਸਤੇ ਸੋਚੇ, ਇੱਥੋਂ ਦੀ ਇੰਡਸਟਰੀ ਡਿਵੈਲਪ ਕਰਨ ਵਾਸਤੇ ਉਹਦੇ ਲਈ ਕੋਈ ਐਫਰਟਸ ਕਰਨ, ਕਿਉਂਕਿ ਫਿਰੋਜ਼ਪੁਰ ਵਿੱਚ ਇੰਡਸਟਰੀ ਏਰੀਆ ਵੀ ਹੈ ਬਟ ਨਾ ਮਾਤਰਾ ਵਾਲਾ ਹੈ। ਡਿਵੈਲਪਮੈਂਟ ਕੋਈ ਹੋਣ ਦੀ ਕੋਈ ਵੀ ਇੱਥੇ ਇਨਵੈਸਟਮੈਂਟ ਕਰਕੇ ਰਾਜੀ ਨਹੀਂ ਹੈ, ਕਿਉਂਕਿ ਸਭ ਤੋਂ ਵੱਡੀ ਪ੍ਰੋਬਲਮ ਹੈ ਇੱਥੇ ਰਾ ਮਟੀਰੀਅਲ ਦੀ, ਕਿਉਂਕਿ ਬਾਹਰੋਂ ਜਿਹੜਾ ਵੀ ਰਾ ਮਟੀਰੀਅਲ ਆਉਂਦਾ ਉਹ ਬੜਾ ਘੁੰਮ ਕੇ, ਕਦੇ ਕਿੱਧਰੋਂ ਦੀ ਘੁੰਮ ਕੇ ਆਉਂਦਾ, ਉਹਦੇ ਨਾਲ ਸਾਨੂੰ ਮਹਿੰਗਾ ਵੀ ਪੈਂਦਾ। ਪਲੱਸ ਉਹਦੇ ਨਾਲ ਇਹ ਹੈ ਵੀ ਲੇਬਰ ਵੀ ਜ਼ਿਆਦਾ ਪਏਗੀ, ਪਲੱਸ ਟਾਈਮ ਵੀ ਬਹੁਤ ਜ਼ਿਆਦਾ ਉਹਦੇ ਲੱਗ ਜਾਂਦਾ। ਅਸੀਂ ਕਹਿੰਦੇ ਵੀ ਅਗਰ ਫਿਰੋਜ਼ਪੁਰ ਦਾ ਬਾਰਡਰ ਖੁੱਲ੍ਹ ਜਾਵੇ ਤੇ ਇੱਥੋਂ ਜਿਹੜੀਆਂ ਚੀਜ਼ਾਂ ਉੱਥੋਂ ਸਾਨੂੰ ਈਜ਼ੀਲੀ ਅਵੇਲੇਬਲ ਹੋ ਸਕਦੀਆਂ ਤੇ ਉਹ ਸਾਨੂੰ ਮਿਲ ਜਾਏਗਾ, ਔਰ ਇਹਦੇ ਵਾਸਤੇ ਕੋਈ ਜ਼ਿਆਦਾ ਐਫਰਟਸ ਦੀ ਲੋੜ ਨਹੀਂ ਹੈ। ਸਿਰਫ ਲੋਕ ਸਭਾ ਵਿੱਚ ਇਹਦਾ ਜ਼ਿਕਰ ਕੀਤਾ ਜਾਵੇ ਫਿਰੋਜ਼ਪੁਰ ਦਾ, ਕਿਉਂਕਿ ਫਿਰੋਜ਼ਪੁਰ ਦਾ ਜ਼ਿਕਰ ਕਦੀ ਵੀ ਕੋਈ ਵੀ ਐਮਪੀ ਜਿੱਤਿਆ ਕਦੀ ਕਰਕੇ ਨਹੀਂ ਆਉਂਦਾ। ਔਰ ਇੱਥੇ ਇਨਫਰਾਸਟ੍ਰਕਚਰ ਸਾਰਾ ਤਿਆਰ ਆ, ਲਾਈਨ ਇੱਥੋਂ ਬਣੀ ਹੋਈ ਹੈ, ਰੋਡਸ ਇੱਥੇ ਹੈਗੀਆਂ, ਸਿਰਫ ਉਹਨੂੰ ਇੱਕ ਇੰਪਲੀਮੈਂਟ ਕਰਨ ਦੀ ਲੋੜ ਹੈ, ਔਰ ਤਾਂ ਹੀ ਹੋ ਸਕਦਾ ਅਗਰ ਇੱਥੋਂ ਦੀ ਆਵਾਜ਼ ਕੋਈ ਉੱਪਰ ਸੈਂਟਰ 'ਤੇ ਪਹੁੰਚਾਏਗਾ। ਅਦਰਵਾਈਜ਼ ਤਾਂ ਫਿਰੋਜ਼ਪੁਰ ਦਾ ਪਿਛੜਾ ਇਲਾਕਾ ਹਮੇਸ਼ਾ ਹੀ ਰਿਹਾ ਔਰ ਹੁਣ ਵੀ ਇਹੀ ਰਹੇਗਾ।
ਫਿਰੋਜ਼ਪੁਰ ਦੇ ਵਿੱਚ ਜੇ ਮੈਡੀਕਲ ਫੈਸਿਲਿਟੀਆਂ ਦੀ ਗੱਲ ਕੀਤੀ ਜਾਵੇ ਜਾਂ ਸਿੱਖਿਆ ਦੇ ਖੇਤਰ ਨੂੰ ਲੈ ਕੇ ਗੱਲ ਕੀਤੀ ਜਾਵੇ, ਕੀ ਅੱਜ ਤੱਕ ਕਿਸੇ ਸੈਂਟਰ ਸਰਕਾਰ ਜਾਂ ਕਿਸੇ ਐਮਪੀ ਦੇ ਵੱਲੋਂ ਕੋਈ ਐਵੇਂ ਦੇ ਐਫਰਟਸ ਕੀਤੇ ਗਏ ਹੋਣ ਕਿ ਇੱਥੇ ਜਿਹੜਾ ਵੱਡੇ ਪ੍ਰੋਜੈਕਟ ਜਿਹੜੇ ਲਿਆਂਦੇ ਜਾਏ ਤਾਂ ਜੋ ਲੋਕਾਂ ਨੂੰ ਇੱਥੋਂ ਦੇ ਇਸ ਇਲਾਕੇ ਦੇ ਪੂਰੇ ਲੋਕ ਸਭਾ ਹਲਕੇ ਦੇ ਲੋਕਾਂ ਨੂੰ ਕੋਈ ਰਾਹਤ ਮਿਲ ਸਕੇ?
ਕਿਉਂਕਿ ਜਦੋਂ ਮੈਂ ਸਿੱਖਿਆ ਬਾਰੇ ਸੋਚੀਏ ਤੇ ਮੇਰੇ ਹਿਸਾਬ ਨਾਲ ਫਿਰੋਜ਼ਪੁਰ ਵਿੱਚ ਤਾਂ ਹੁਣ ਬੱਚੇ ਜਾਣੇ ਸ਼ੁਰੂ ਹੋ ਗਏ ਬਾਹਰ। ਪੰਜਾਬ ਦੇ ਵਿੱਚ ਜਿਹੜਾ ਅੰਮ੍ਰਿਤਸਰ, ਹੁਸ਼ਿਆਰਪੁਰ, ਜਲੰਧਰ, ਇਹ ਸਾਈਡ ਤੋਂ ਬੱਚੇ ਸ਼ੁਰੂ ਤੋਂ ਬਾਹਰ ਜਾਣੇ ਸ਼ੁਰੂ ਹੋ ਗਏ ਸੀ, ਕਿਉਂਕਿ ਫਿਰੋਜ਼ਪੁਰ ਇੰਡਸਟਰੀ ਕੋਈ ਨਹੀਂ ਹੈ। ਫਿਰੋਜ਼ਪੁਰ ਕੀ ਸਾਰੇ ਪੰਜਾਬ ਇੰਡਸਟਰੀ ਕੋਈ ਹੈ ਹੀ ਨਹੀਂ ਹੈ ਜਿੱਥੇ ਕਿ ਬੱਚਾ ਉੱਥੇ ਕੰਮ ਕਰ ਸਕੇ ਜਾਂ ਜੋਬ ਮਿਲੇ ਔਰ ਆਪਣਾ ਕੈਰੀਅਰ ਸਵਾਰ ਸਕੇ। ਔਰ ਫਿਰੋਜ਼ਪੁਰ ਵਿੱਚ ਇਹ ਕੰਮ ਸਟਾਰਟ ਹੋ ਚੁੱਕਾ ਹੈ, ਕਿਉਂਕਿ ਫਿਰੋਜ਼ਪੁਰ ਵਿੱਚ ਡਿਵੈਲਪਮੈਂਟ ਨਾਮ ਦੀ ਕੋਈ ਚੀਜ਼ ਹੈ ਨਹੀਂ ਹੈ, ਨਾ ਕੋਈ ਵਧੀਆ ਕਾਲਜ ਹੈ। ਅਗਰ ਕਿਸੇ ਸਟੱਡੀ ਵੀ ਕਰਨੀ ਹੈ ਤਾਂ ਉਹਨੂੰ ਫਿਰੋਜ਼ਪੁਰ ਤੋਂ ਬਾਹਰ ਜਾਣਾ ਪੈਂਦਾ। ਇਵਨ ਕਿ ਅਗਰ ਛੋਟੀ ਮੋਟੀ ਲੋੜ ਪਏਗੀ ਨਾ ਤੇ ਬੱਚਾ ਚੰਡੀਗੜ੍ਹ ਜਾਂ ਲੁਧਿਆਣਾ ਜਾਂ ਅੰਮ੍ਰਿਤਸਰ ਉੱਥੇ ਜਾਣ ਦੀ ਕੋਸ਼ਿਸ਼ ਕਰਦਾ। ਔਰ ਹੁਣ ਤਾਂ ਇੱਕ ਹੋਰ ਭੇਡ ਚਾਲ ਚੱਲ ਗਈ ਵੀ ਪਲੱਸ 2 ਤੱਕ ਸਾਰੇ ਕਾਲਜ ਹੈਗੇ ਨੇ, ਉਸ ਤੋਂ ਮੇਰੇ ਹਿਸਾਬ ਨਾਲ ਕੋਈ ਕਾਲਜ ਰਹਿਣੇ ਨਹੀਂ ਇੱਥੇ, ਕਿਉਂਕਿ ਪਲੱਸ 2 ਕਰਨ ਤੋਂ ਬਾਅਦ ਬੱਚਾ ਸਾਰਾ ਜਾ ਹੀ ਬਾਹਰ ਰਿਹਾ। ਔਰ ਅਗਰ ਇੱਥੇ ਇੰਡਸਟਰੀ ਲੱਗ ਜਾਵੇ, ਇੱਥੇ ਅੱਛੇ ਕਾਲਜ ਬਣ ਜਾਣ, ਤੇ ਬੱਚੇ ਕੋਲ ਇੱਕ ਆਪਸ਼ਨ ਹੋਏਗੀ ਵੀ ਜਾਂ ਤਾਂ ਉਹ ਬਿਜ਼ਨਸ ਕਰ ਸਕੇ ਜਾਂ ਫਿਰ ਆਪਣੀ ਸਟੱਡੀ ਵਧੀਆ ਕਰ ਸਕੇ।
ਤੁਸੀਂ ਕਿੱਦਾਂ ਸੋਚਦੇ ਹੈਗੇ ਹੋ ਕਿ ਫਿਰੋਜ਼ਪੁਰ ਨੂੰ ਇੰਨੇ ਸਾਲ ਹੋ ਗਏ, ਅਲੱਗ-ਅਲੱਗ ਪਾਰਟੀਆਂ ਦੇ ਐਮਪੀ ਵੀ ਬਣੇ, ਕੀ ਉਹ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰ ਪਾਏ? ਜੋ ਚੋਣ ਮੈਨੀਫੈਸਟੋ ਜਾਰੀ ਕਰਦੇ ਸਨ, ਉਹ ਲੋਕਾਂ ਨੂੰ ਵੱਡੇ ਵੱਡੇ ਵਾਅਦੇ ਕੀਤੇ, ਉਹ ਪੂਰੇ ਹੋ ਪਾਏ?
ਕੋਈ ਵਾਅਦੇ ਨਹੀਂ ਪੂਰੇ ਹੁੰਦੇ ਜੀ। ਜਿਹੜਾ ਐਮਪੀ ਇੱਥੋਂ ਬਣ ਜਾਂਦਾ, ਉਹ ਵਾਪਸ ਫਿਰੋਜ਼ਪੁਰ ਵੱਲ ਮੂੰਹ ਵੀ ਨਹੀਂ ਕਰਦਾ। ਹੁਣ ਸਾਡੇ ਇੱਕ ਫਿਰੋਜ਼ਪੁਰ ਦੇ ਵਿੱਚ ਇੰਜੀਨੀਅਰਿੰਗ ਕਾਲਜ ਹੈ, ਉਹ ਵੀ ਬੰਦ ਹੋਣ ਦੀ ਕਗਾਰ ਤੇ ਆ ਗਿਆ, ਜਿਹੜਾ ਸਰਕਾਰੀ ਹੈ, ਜਦ ਕਿ ਉਹਨੂੰ ਬਹੁਤ ਵਧੀਆ ਚੱਲਣਾ ਚਾਹੀਦਾ। ਉਹ ਵੀ ਜੇ ਬੱਚੇ ਸਾਰੇ ਛੱਡ ਕੇ ਜਾ ਚੁੱਕੇ, ਉਹਨਾਂ ਨੂੰ ਮੇਰਾ ਖਿਆਲ 6-6 ਮਹੀਨੇ ਦੀਆਂ ਤਨਖਾਹਾਂ ਨਹੀਂ ਮਿਲ ਰਹੀਆਂ ਟੀਚਰ ਨੂੰ, ਰੋਜ਼ ਉਹ ਐਜੀਟੇਸ਼ਨ ਕਰ ਰਹੇ ਹੁੰਦੇ ਆ। ਇਹ ਤਾਂ ਫਿਰੋਜ਼ਪੁਰ ਦੀ ਕਿਸਮਤ ਹੈ।
ਕੋਈ ਇੱਥੇ ਜਿਵੇਂ ਯੂਨੀਵਰਸਿਟੀ ਜਿਹੜੀ ਹੈਗੀ ਉਹ ਬੰਦ ਹੋ ਰਹੀ ਹੈ। ਹੁਣ ਸਾਨੂੰ ਅਗਰ ਸਾਡੇ ਬੱਚੇ ਪੜ੍ਹ ਰਹੇ ਆ ਤੇ ਇੱਥੇ ਇੰਡਸਟਰੀ ਨਹੀਂ ਹੈਗੀ, ਉਹਨਾਂ ਨੂੰ ਜੌਬ ਸਾਰੀਆਂ ਬਾਹਰ ਜਾ ਕੇ ਕਰਨੀਆਂ ਪੈਣੀਆਂ। ਪੜ੍ਹਿਆ ਲਿਖਿਆ ਬੱਚਾ ਇੱਥੇ ਕੋਈ ਨਹੀਂ ਰੁਕਦਾ, ਕਿਉਂਕਿ ਕੋਈ ਇੱਥੇ ਕੰਮ ਨਹੀਂ ਹੈ, ਕੋਈ ਇੰਡਸਟਰੀ ਨਹੀਂ ਹੈ। ਇਸ ਕਰਕੇ ਜਿੰਨੇ ਬੱਚੇ ਪੜ੍ਹ ਰਹੇ ਉਹ ਸਾਰੇ ਬਾਹਰ ਜਾ ਰਹੇ ਆ। ਬਾਕੀ ਰਹਿ ਗਏ ਹੌਸਪੀਟਲਸ ਦੀ ਤੁਸੀਂ ਗੱਲ ਕਰ ਲਓ, ਅਗਰ ਸਿਵਲ ਹੌਸਪੀਟਲ ਹੈ ਤੇ ਉਹ 'ਤੇ ਮੇਰਾ ਖਿਆਲ ਸਾਨੂੰ ਅੱਜ 1.5 ਸਾਲ ਹੋ ਗਿਆ, ਅਸੀਂ ਸੀਐਮ ਨੂੰ ਵੀ ਜਿਹੜਾ ਉਹਨੂੰ ਵੀ ਚਿੱਠੀਆਂ ਪਾ ਚੁੱਕੇ ਹਾਂ, ਜਿਹੜਾ ਹੈਲਥ ਮਿਨਿਸਟਰ ਹੈ ਚਿੱਠੀਆਂ ਪਾ ਚੁੱਕੇ ਹਾਂ ਕਿ ਸਿਵਲ ਹੌਸਪੀਟਲ 'ਚ ਮੈਡੀਸਨ ਨਹੀਂ ਹੈਗੀਆਂ, ਡਾਕਟਰਸ ਨਹੀਂ ਹੈਗੇ। ਉਹ ਅੱਜ ਤੱਕ ਉਹਨਾਂ ਦਾ ਇੱਕ ਵੀ ਰਿਪਲਾਈ ਨਹੀਂ ਆਇਆ ਕਿ ਹਾਂਜੀ ਅਸੀਂ ਇਹਦੇ 'ਤੇ ਕੁਝ ਕਰ ਰਹੇ ਹਾਂ ਜਾਂ ਨਹੀਂ ਕਰ ਰਹੇ। ਅਗਰ 250 ਦਵਾਈਆਂ ਪਾਸ ਹੈ ਤੇ ਮਸਾਂ ਹੀ 50-60 ਮਿਲਦੀਆਂ ਹੋਣੀਆਂ ਇੱਥੇ, ਸਾਰਿਆਂ ਉਹਨਾਂ ਨੂੰ ਬਾਹਰੋਂ ਲਿਖ ਕੇ ਦਿੰਦੇ ਆ। ਜੇ ਅਗਰ ਸਿਕਿਉਰਿਟੀ ਦੀ ਗੱਲ ਕਰ ਲਈਏ ਤੇ ਫਿਰੋਜ਼ਪੁਰ ਦੀ ਸਿਕਿਉਰਿਟੀ ਵਰਸਟ ਹੈ ਇਸ ਵੇਲੇ। ਸਾਰੇ ਜਿੰਨੇ ਚੋਰੀਆਂ ਹੋ ਰਹੀਆਂ, ਇੰਨੇ ਜ਼ਿਆਦਾ ਇੱਥੇ ਕਾਂਡ ਹੁੰਦੇ ਆ ਤੇ ਪੁਲਿਸ ਕੁਛ ਵੀ ਕਰਕੇ ਰਾਜੀ ਨਹੀਂ ਹੈ। ਕੋਈ ਵੀ ਤੁਹਾਡੀ ਚੀਜ਼ ਚੋਰੀ ਹੋ ਜੇ ਤਾਂ ਤੁਸੀਂ ਟਿੱਲ ਵਾਲਾ ਜ਼ੋਰ ਲਾ ਲਓ, ਤੁਹਾਨੂੰ ਨਹੀਂ ਮਿਲੇਗੀ ਉਹ। ਇਹ ਸਾਰੇ ਭਾਵੇਂ 36 ਜਣਿਆਂ ਨੂੰ ਅਸੀਂ ਐਸਐਸਪੀ ਨੂੰ ਮਿਲ ਲਿਆ, ਡੀਸੀ ਨੂੰ ਮਿਲ ਲਿਆ, ਸਾਰਿਆਂ ਨੂੰ ਮਿਲ ਲਿਆ। ਰੋਡਸ ਦਾ ਦੇਖ ਲਓ, ਕੋਈ ਕੰਮ ਕਹਿ ਦਿਓ ਮੇਰਾ 6-6 ਮਹੀਨੇ ਕੋਈ ਕੰਮ ਨਹੀਂ ਕਰਕੇ ਰਾਜੀ। ਕਿਸੇ ਡਿਪਾਰਟਮੈਂਟ ਦੇ ਵਿੱਚ ਜਾ ਕੇ ਕੋਈ ਕੰਮ ਨਹੀਂ ਹੋ ਰਿਹਾ। ਅੱਗੇ ਉਲਟਾ ਰਿਸ਼ਵਤ ਵੱਧ ਗਈ ਹੈ। ਅੱਗੇ ਜਿਹੜਾ ਕੋਈ ਰਿਸ਼ਵਤ 500 ਰੁਪਇਆ ਦੇ ਕੇ ਕੰਮ ਕਰਦਾ ਸੀ, ਅੱਜ ਉਹਨੂੰ 1000 ਰੁਪਇਆ ਦੇਣੀ ਪੈਂਦੀ ਪਈ ਹੈ। ਐਵੇਂ ਸਰਕਾਰਾਂ ਕਹੀ ਜਾਂਦੀਆਂ ਜੇ ਅਸੀਂ ਆਹ ਕਰਤਾ, ਦਿੱਲੀ ਜਾ ਕੇ ਪੋਸਟਰ ਲਵਾ ਰਹੇ ਆ ਜੀ, ਆਹ ਦਿੱਲੀ ਆ ਜੀ ਅਸੀਂ ਪੰਜਾਬ ਵਾਸਤੇ ਫਿਰੋਜ਼ਪੁਰ ਵਾਸਤੇ ਆਹ ਕਰਤਾ, ਪੰਜਾਬ ਵਾਸਤੇ। ਤੇ ਇੱਥੇ ਅਗਰ ਪੰਜਾਬ 'ਚ ਆ ਕੇ ਵੇਖੋ ਤਾਂ ਡਿਵੈਲਪਮੈਂਟ ਨਾਂ ਦੀ ਐਟਲੀਸਟ ਫਿਰੋਜ਼ਪੁਰ 'ਚ ਕੋਈ ਚੀਜ਼ ਨਹੀਂ ਹੈਗੀ। ਸਾਡਾ ਫਿਰੋਜ਼ਪੁਰ ਹੁਣ ਇੱਕ ਓਲਡ ਏਜ ਹੋਮ ਬਣਦਾ ਜਾ ਰਿਹਾ, ਕਿਉਂਕਿ ਬੱਚੇ ਸਾਰੇ ਬਾਹਰ ਜਾ ਰਹੇ ਆ ਤੇ ਰਹਿ ਗਏ ਇੱਥੇ ਮਾਂ-ਬਾਪ ਰਹਿ ਗਏ। ਉਹ ਇੱਕ ਓਲਡ ਏਜ ਹੋਮ ਬਣ ਰਿਹਾ, ਨਾ ਤਰੱਕੀ ਦਾ ਕੀ ਹੋਣਾ, ਉਲਟਾ ਥੱਲੇ ਨੂੰ ਜਾ ਰਿਹਾ। ਕੋਈ ਇੱਥੇ ਜੇ ਰੇਲਵੇ ਟਰੈਕ ਹੈ, ਜਿਹੜੇ 4 ਗੱਡੀਆਂ ਚੱਲਦੀਆਂ ਸੀ ਉਹਦੇ ਚੋਂ 2 ਬੰਦ ਕਰਤੀਆਂ। ਅੰਮ੍ਰਿਤਸਰ ਰੇਲਵੇ ਟਰੈਕ ਅੱਜ ਤੱਕ ਸਾਨੂੰ ਸਾਰੀ ਉਮਰ ਹੋ ਗਈ 50 ਸਾਲ ਸੁਣਦੇ ਹਾਂ ਜੀ ਫਿਰੋਜ਼ਪੁਰ ਅੰਮ੍ਰਿਤਸਰ ਲਾਈਨ ਪੈ ਰਹੀ ਹੈ, ਲਾਈਨ ਪੈ ਰਹੀ ਹੈ। ਅੱਜ ਤੱਕ ਕਿਸੇ ਨੇ ਐਫਰਟ ਹੀ ਨਹੀਂ ਕੀਤੀ ਉਹਨੂੰ ਵੀ ਇਹਨੂੰ ਬਣਾਓ। ਅਗਰ ਇੱਥੋਂ ਬਣ ਜਾਏ ਤੇ ਸਾਰੀਆਂ ਅੰਮ੍ਰਿਤਸਰ ਤੋਂ ਟ੍ਰੇਨ ਜਾਂ ਜਿਹੜੀਆਂ ਐਮੂਨੇਸ਼ਨ ਆਉਂਦਾ ਜਾਂਦਾ ਉਹ ਸਾਰਾ ਵਾਇਆ ਫਿਰੋਜ਼ਪੁਰ ਹੋ ਜਾਏਗਾ, ਉਹਦੇ ਨਾਲ ਫਿਰੋਜ਼ਪੁਰ ਦੀ ਤਰੱਕੀ ਹੋਏਗੀ। ਸਾਰੀਆਂ ਰੇਲਵੇ ਟਰੈਕ ਅਗਰ ਮਦਰਾਸ ਤੁਸੀਂ ਬੰਬੇ ਤੱਕ ਵੀ ਜਾਣਾ ਤੇ ਉਹ ਰੂਟ ਉਹਨਾਂ ਨੂੰ ਫਿਰੋਜ਼ਪੁਰ ਔਰ ਰਾਜਸਥਾਨ ਵਾਲਾ ਸਾਰਿਆਂ ਨਾਲ ਈਜ਼ੀ ਰੂਟ ਹੈ। ਲੇਕਿਨ ਟਰਾਂਸਪੋਰਟ ਵਾਲਿਆਂ ਦੀ ਮਿਲੀ ਭਗਤ ਦੇ ਨਾਲ ਇਹ ਕੋਈ ਰੇਲਵੇ ਲਾਈਨ ਪਾਏ ਨਹੀਂ ਦਿੰਦੇ ਔਰ ਸਾਡੇ ਐਮਪੀ ਸਾਹਿਬ ਬਸ ਗਏ ਤੇ ਮੁੜਦੇ ਹੀ ਨਹੀਂ ਆ।
ਮਤਲਬ ਕਿ ਫਿਰੋਜ਼ਪੁਰ ਦੇ ਵਿੱਚ ਸਾਰਾ ਕੁਝ ਹੋਣ ਦੇ ਬਾਵਜੂਦ ਕਿਸੇ ਵੀ ਐਮਪੀ ਦੇ ਵੱਲੋਂ ਦਿੱਲੀ ਸਰਕਾਰ ਦੇ ਵਿੱਚ ਜਾ ਕੇ ਆਵਾਜ਼ ਨਹੀਂ ਉਠਾਈ ਗਈ, ਜਿੰਦਾ ਹਰਜਾਨਾ ਭੁਗਤਣਾ ਪੈ ਰਿਹਾ।
ਅਸੀਂ ਪਿੱਛੇ ਜੇ ਗੱਲ ਕੀਤੀ ਸੀ, ਮੇਰੇ ਕੋਲ ਕੁਛ ਰੇਲਵੇ ਦੇ ਆਫੀਸਰਸ ਜਿਨ੍ਹਾਂ ਨੇ ਮੇਰੇ ਆਏ ਸੀ ਕੰਟੈਕਟ ਦੇ, ਉਹ ਕਹਿੰਦੇ ਜੀ ਤੁਹਾਡਾ ਐਮਪੀ ਆ ਕੇ ਕੁਛ ਮੰਗਦਾ ਹੀ ਨਹੀਂ ਉੱਥੇ।
ਕਹਿੰਦੇ ਜੀ ਜਦੋਂ ਤੱਕ ਤੁਸੀਂ ਕੁਝ ਮੰਗੋਗੇ ਨਹੀਂ ਤੇ ਤੁਹਾਨੂੰ ਮਿਲੇਗਾ ਕਿਵੇਂ? ਕਹਿੰਦੇ ਅੱਜ ਤੱਕ ਤੁਹਾਡੇ ਐਮਪੀ ਚੋਂ ਕੋਈ ਵੀ ਤੁਹਾਡਾ ਐਮਪੀ ਨਹੀਂ ਆ ਕੇ ਮੰਗਿਆ ਕਿ ਫਿਰੋਜ਼ਪੁਰ ਨੂੰ ਆਹ ਟ੍ਰੇਨ ਚਾਹੀਦੀ ਹੈ, ਫਿਰੋਜ਼ਪੁਰ ਨੂੰ ਆਹ ਚੀਜ਼ ਚਾਹੀਦੀ ਹੈ। ਕਹਿੰਦੇ ਕੋਈ ਮੰਗਦਾ ਹੀ ਨਹੀਂ ਹੈ। ਕਹਿੰਦਾ ਬਿਨਾਂ ਮੰਗੇ ਤਾਂ ਮਾਂ ਵੀ ਦੁੱਧ ਨਹੀਂ ਦਿੰਦੀ, ਤੇ ਕਹਿੰਦੇ ਕਿੱਥੋਂ ਮਿਲ ਜਾਣਾ? ਕਹਿੰਦੇ ਕੋਈ ਐਮਪੀ ਤੁਹਾਡਾ ਆ ਕੇ ਕੋਈ ਮੰਗੇ ਤਾਂ ਸਹੀ, ਕੋਈ ਮੰਗਦਾ ਹੀ ਨਹੀਂ, ਕਹਿੰਦੇ ਦਈਏ ਕਿਵੇਂ? ਕਹਿੰਦੇ।
ਤੇ ਕੀ ਲੱਗਦਾ ਕਿ ਲੋਕਾਂ ਦੇ ਵੱਲੋਂ ਵੱਡੀ ਜਿਹੜੇ ਹੁਣ ਮੌਜੂਦਾ ਆਪਣੇ ਐਮਪੀ ਨੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ, ਕਿ ਇਹਦਾ ਮਤਲਬ ਕਿ ਉਹਨਾਂ ਦੇ ਵੱਲੋਂ ਕੋਈ ਸਵਾਲ ਜਵਾਬ ਜਿਹੜੇ ਆ ਉੱਥੇ ਜਾ ਕੇ ਸੈਂਟਰ ਦੇ ਵਿੱਚ ਨਹੀਂ ਰੱਖੇ ਗਏ ਕਿ ਤਾਂ ਜੋ ਫਿਰੋਜ਼ਪੁਰ ਦੇ ਵਿੱਚ ਉਹ ਦਿਖੇ ਵੀ ਨਹੀਂ?
ਸਰ, ਜੇ ਉਹ ਇੱਥੇ ਆਣਗੇ ਤੇ ਪੁੱਛਣਗੇ, ਮੈਨੂੰ ਆ ਕੇ ਪੁੱਛਣਗੇ ਵੀ ਕਾਕਾ ਤੈਨੂੰ ਕੀ ਬਿਮਾਰੀ ਹੈ, ਤੈਨੂੰ ਪੇਟ ਦਰਦ ਹੈ ਤੇ ਤੈਨੂੰ ਕੀ ਹੈ। ਜਦੋਂ ਬੰਦਾ ਆ ਕੇ ਪੁੱਛੇਗਾ ਹੀ ਨਹੀਂ ਕਿ ਤੇ ਅੱਗੇ ਦੱਸੇਗਾ ਕੀ? ਉਹਨਾਂ ਦਾ ਸਿਰਫ ਆਪਦੀ ਟਿਕਟ ਨਾਲ ਮਤਲਬ ਹੈ ਜੀ, ਆ ਮਿਲ ਗਈ ਤੇ ਚਲੋ ਜੀ ਕਹਾਣੀ ਖਤਮ ਹੋ। ਜਿਵੇਂ ਉਹ ਹੁੰਦਾ ਕਿ ਪਹਿਲਾਂ ਤਾਂ ਤੁਹਾਡੀਆਂ ਮਿੰਨਤਾਂ ਕਰ ਲਓ ਆ ਕੇ ਵੋਟ ਲੈਣ ਲੱਗਿਆ, ਤਾਂ ਮੁੜ ਕੇ ਤੁਸੀਂ ਲੱਭਦੇ ਫਿਰੋ ਕਿ ਮੰਤਰੀ ਜੀ ਗਏ ਕਿੱਥੇ, ਮੰਤਰੀ ਜੀ ਲੱਭਦੇ ਹੀ ਨਹੀਂ ਹੈ।
ਲੱਗਦਾ ਕਿ ਲੋਕ ਇਸ ਵਾਰ ਫਿਰ ਇਹਨਾਂ ਗੱਲਾਂ ਦਾ ਧਿਆਨ ਰੱਖਣਗੇ ਕਿ ਕਿਹੜਾ ਐਮਪੀ ਉਹਨਾਂ ਦੀਆਂ ਜਿਹੜੇ ਮੁੱਦੇ ਨੇ ਉਹ ਦਿੱਲੀ ਤੱਕ ਲੈ ਕੇ ਜਾਏਗਾ ਜੀ?
ਬਿਲਕੁਲ, ਅਸੀਂ ਤਾਂ ਇਹੀ ਚਾਹੁੰਦੇ ਹਾਂ ਜੀ, ਜਿਹੜੀ ਵੀ ਸਰਕਾਰ, ਜਿਹੜਾ ਵੀ ਐਮਪੀ ਬਣੇ, ਉਹ ਐਟਲੀਸਟ ਇਹ ਕਮਿਟਮੈਂਟ ਤੇ ਰਵੇ ਕਿ ਹਾਂ ਜੀ ਅਸੀਂ ਫਿਰੋਜ਼ਪੁਰ ਦੀ ਡਿਵੈਲਪਮੈਂਟ ਵਾਸਤੇ ਕੁਝ ਸੋਚਾਂਗੇ। ਅੱਜ ਤੱਕ ਅਸੀਂ ਨਹੀਂ ਦੇਖਿਆ ਕੋਈ, ਸਾਨੂੰ ਇੰਨੇ ਸਾਲ ਹੋ ਗਏ ਰਹਿੰਦੇ ਨੇ, ਕੋਈ ਫਿਰੋਜ਼ਪੁਰ ਬਾਰੇ ਕਿਸੇ ਨੇ। ਬਠਿੰਡੇ ਦੇ ਮੈਡਮ ਬਣੀ ਸੀ ਤੇ ਬਠਿੰਡੇ ਦੀ ਪਤਾ ਨਹੀਂ ਕਿੰਨੀ ਤਰੱਕੀ ਕਰਾਤੀ ਹੈ ਉਹਨਾਂ ਦੀ ਮਿਸਿਸ ਨੇ, ਤੇ ਇੱਥੇ ਬਾਦਲ ਸਾਹਿਬ ਆਏ ਨਹੀਂ ਹੈ ਕਿ ਰੈਲੀ ਕਰਨ ਆ ਜਾਂਦੇ ਜਦੋਂ ਇਲੈਕਸ਼ਨ ਆਉਂਦੇ, ਉਸ ਤੋਂ ਬਾਅਦ ਤੱਕ ਕਦੇ ਨਜ਼ਰ ਹੀ ਨਹੀਂ ਆਉਂਦੇ।
ਤੁਸੀਂ ਸਰ ਕਿੱਦਾਂ ਦੇਖਦੇ ਹੋ ਕਿ ਫਿਰੋਜ਼ਪੁਰ ਦੇ ਵਿੱਚ ਹੁਣ ਇਸ ਵੇਲੇ ਲੋਕ ਕੀ ਸੋਚ ਰਹੇ ਹੈਗੇ ਨੇ ਕਿ ਚੁਣਾਵ ਬਿਲਕੁਲ ਸਿਰ ਦੇ ਉੱਤੇ ਨੇ, ਹਰ ਇੱਕ ਪਾਰਟੀਆਂ ਆਪਦੇ ਆਪਦੇ ਦਾਅਵੇ ਜਿਹੜੇ ਪੇਸ਼ ਕਰਦੇ ਨਜ਼ਰ ਆ ਰਹੇ ਹੈਗੇ ਨੇ ਔਰ ਵੱਡੇ ਵੱਡੇ ਚੋਣ ਮੈਨੀਫੈਸਟੋ ਵੀ ਜਾਰੀ ਕਰਦੇ ਪਏ ਨੇ। ਕੀ ਲੱਗਦਾ ਕਿ ਲੋਕ ਹੁਣ ਕੀ ਸੋਚਦੇ ਨੇ ਜਾਂ ਜੋ ਪਹਿਲੇ ਵਾਅਦੇ ਹੋਏ ਸੀ ਉਹ ਪੂਰੇ ਹੋਏ ਜਾਂ ਨਹੀਂ ਹੋਏ?
ਲੋਕਾਂ ਨੇ ਤਾਂ ਕੀ ਸੋਚਣਾ ਜੀ, ਲੋਕੀ ਤਾਂ ਹਰ ਵਾਰੀ ਆਸ ਦੇ ਨਾਲ ਵੋਟਾਂ ਪਾਉਂਦੇ ਆ ਕਿ ਕੁਝ ਨਾ ਕੋਈ ਸਾਡਾ ਇੱਥੋਂ ਦਾ ਸੁਧਰੂਗਾ, ਲੇਕਿਨ ਕਦੇ ਵੀ ਮੇਰਾ ਖਿਆਲ ਹੈ ਕਿ ਫਿਰੋਜ਼ਪੁਰ ਦਾ ਸੁਧਾਰ ਨਹੀਂ ਹੋਇਆ। ਤੁਸੀਂ ਆਹ ਦੇਖੋ ਕਿ ਰੇਲਵੇ ਦਾ ਬ੍ਰਿਜ ਹੀ ਸੀਗਾ, ਰੇਲਵੇ ਨੇ ਇਲੈਕਟ੍ਰੀਫਿਕੇਸ਼ਨ ਕੀਤੀ, ਇਹਨੂੰ ਉੱਚਾ ਚੱਕਣਾ ਸੀਗਾ ਤੇ ਉਸੇ ਤਰ੍ਹਾਂ ਸਿਰਫ ਉਹਨੂੰ ਉੱਚਾ ਚੱਕ ਕੇ ਤੇ ਓਡਾ ਹੀ ਚੌੜਾ ਪੁਲ ਰਹਿਣ ਦਿੱਤਾ। ਕਿਸੇ ਨੇ ਇਹ ਵੀ ਕੋਸ਼ਿਸ਼ ਨਹੀਂ ਕੀਤੀ ਕਿ ਅਗਾਂਹ ਟ੍ਰੈਫਿਕ ਅੱਗੇ ਨਾਲੋਂ ਬਹੁਤ ਵੱਧ ਗਈ ਹੈ। ਇਹ ਪਤਾ ਨਹੀਂ ਆਜ਼ਾਦੀ ਤੋਂ ਪਹਿਲਾਂ ਦਾ ਪੁਲ ਬਣਿਆ ਹੋਇਆ ਤੇ ਉਹੀ ਪੁਲ ਨੂੰ ਉਤਾਂਹ ਚੱਕ ਕੇ ਇੱਕ ਆਪਣਾ ਕੰਮ ਚਲਾਊ ਜਿਹੜਾ ਸੀ ਜੁਗਾੜ ਬਣਾ ਲਿਆ। ਤੇ ਜੇ ਫਿਰੋਜ਼ਪੁਰ ਦੀ ਤਰੱਕੀ ਕਰਨੀ ਹੈ, ਇਹਨੂੰ ਆਪਦੇ ਪੈਰਾਂ 'ਤੇ ਖੜ੍ਹਿਆ ਕਰਨਾ ਹੈ, ਤੇ ਇੱਥੇ ਬਹੁਤ ਕੁਝ ਕਰਨ ਦੀ ਲੋੜ ਹੈ। ਸਾਡਾ ਪੰਜਾਬ ਪਾਕਿਸਤਾਨ ਦੇ ਨਾਲ ਲੱਗਦਾ ਜਿਹੜਾ ਬਾਰਡਰ ਹੈ, ਅਗਰ ਉਹ ਹੀ ਖੁੱਲ੍ਹ ਜਾਵੇ ਤਾਂ ਫਿਰੋਜ਼ਪੁਰ ਦੇ ਵਿੱਚ ਬਹੁਤ ਕਾਰੋਬਾਰ ਵੱਧ ਜਾਊਗਾ, ਕਿਉਂਕਿ ਇਸ ਵੇਲੇ ਵਪਾਰੀਆਂ ਦੇ ਕੋਲੇ ਕਾਰੋਬਾਰ ਇੱਥੇ ਨਹੀਂ ਹੈਗਾ। ਅਗਰ ਇਹ ਬਾਰਡਰ ਖੁੱਲ੍ਹ ਜਾਂਦਾ ਜਿਸ ਤਰ੍ਹਾਂ ਕਿ 71 ਦੀ ਜੰਗ ਤੋਂ ਪਹਿਲਾਂ ਹੁੰਦਾ ਸੀਗਾ, ਤਾਂ ਉਹਦੇ ਨਾਲ ਫਿਰੋਜ਼ਪੁਰ ਦੇ ਵਿੱਚ ਬਹੁਤ ਚਹਿਲ ਪਹਿਲ ਹੋ ਜਾਊਗੀ। ਸੈਕੰਡਲੀ ਕੀ ਹੈ ਕਿ ਫਿਰੋਜ਼ਪੁਰ ਤੋਂ ਬਹੁਤ ਨੇੜੇ ਹੋ ਜਾਊਗਾ ਪਾਕਿਸਤਾਨ। ਪਾਕਿਸਤਾਨ 'ਚ ਜਿਸ ਤਰ੍ਹਾਂ ਆਪਾਂ ਅਖਬਾਰਾਂ 'ਚ ਪੜ੍ਹਦੇ ਹਾਂ, ਸੁਣਦੇ ਹਾਂ ਕਿ ਬੜੀ ਮਹਿੰਗਾਈ ਹੈ, ਇੱਥੋਂ ਮਾਲ ਐਕਸਪੋਰਟ ਹੋਊਗਾ, ਫਿਰੋਜ਼ਪੁਰ ਦੇ ਲੋਕਾਂ ਨੂੰ ਰੁਜ਼ਗਾਰ ਮਿਲੂਗਾ, ਇੱਥੇ ਲੇਬਰ ਦੇ ਬੰਦੇ ਆਉਣਗੇ, ਇੱਥੇ ਆਫੀਸਰਸ ਆਉਣਗੇ। ਉਹਦੇ ਨਾਲ ਕੀ ਹੈ ਕਿ ਫਿਰੋਜ਼ਪੁਰ ਦੀ ਆਬਾਦੀ ਜਿਹੜੀ ਹੈ ਉਹ ਜਦੋਂ ਵਧੂਗੀ ਤਾਂ ਇੱਥੇ ਮਾਰਕੀਟ 'ਚ ਚਹਿਲ ਪਹਿਲ ਹੋਊਗੀ ਤੇ ਫਿਰੋਜ਼ਪੁਰ ਦੇ ਵਿੱਚੋਂ ਜਿਹੜਾ ਕਿ ਆਜ਼ਾਦੀ ਤੋਂ ਪਹਿਲਾਂ ਇੱਕ ਬਹੁਤ ਵੱਡਾ ਡਿਵੀਜ਼ਨ ਹੋਇਆ ਕਰਦਾ ਸੀ, ਉਹਦੇ ਵਿੱਚੋਂ ਤਾਂ ਨਿੱਕੇ ਨਿੱਕੇ ਜ਼ਿਲ੍ਹੇ ਬੜੇ ਬਣਾਤੇ। ਫਾਜ਼ਿਲਕਾ ਵੱਖਰਾ ਹੋ ਗਿਆ, ਇੱਧਰੋਂ ਮੋਗਾ ਵੱਖਰਾ ਹੋ ਗਿਆ, ਉੱਧਰੋਂ ਮੁਕਤਸਰ ਸਾਹਿਬ ਵੱਖਰਾ ਕਰ ਦਿੱਤਾ ਗਿਆ, ਤੇ ਜਿਹਦੇ ਨਾਲ ਕੀ ਸੀ ਕਿ ਫਿਰੋਜ਼ਪੁਰ ਇੱਕ ਬਹੁਤ ਛੋਟਾ ਹੋ ਗਿਆ। ਹਾਲਾਂਕਿ ਮੋਗੇ ਨੇ ਤਰੱਕੀ ਕਰ ਲਈ ਵੱਖਰਾ ਹੋਣ ਤੋਂ ਬਾਅਦ, ਮੁਕਤਸਰ ਦੇ ਵਿੱਚ ਵੀ ਕਾਫੀ ਡਿਵੈਲਪਮੈਂਟ ਹੋਈ, ਲੇਕਿਨ ਫਿਰੋਜ਼ਪੁਰ ਦੇ ਵਿੱਚ ਤਾਂ ਇਹੀ ਡਿਵੈਲਪਮੈਂਟ ਹੋਈ ਕਿ ਇਹਨੂੰ ਜ਼ਿਲ੍ਹੇ ਨੂੰ ਛੋਟਾ ਕਰ ਦਿੱਤਾ ਗਿਆ। ਸੋ ਸਾਡੀ ਤਾਂ ਇੱਕੋ ਹੀ ਮੰਗ ਹੈ ਕਿ ਜਿਹੜਾ ਵੀ ਬੰਦਾ ਸਾਡੇ ਇੱਥੋਂ ਚੁਣ ਕੇ ਜਾਵੇ, ਉਹ ਇਹ ਕੋਸ਼ਿਸ਼ ਜ਼ਰੂਰ ਕਰੇ ਕਿ ਇਸ ਇੰਟਰਨੈਸ਼ਨਲ ਬਾਰਡਰ ਨੂੰ ਖੋਲ੍ਹ ਦਿੱਤਾ ਜਾਵੇ, ਜਿਹਦੇ ਨਾਲ ਕੀ ਹੈ ਕਿ ਆਉਣ ਵਾਲੀਆਂ ਪੀੜ੍ਹੀਆਂ ਵੀ ਯਾਦ ਰੱਖਣਗੀਆਂ ਕਿ ਆਹ ਜਿਹੜਾ ਕੰਮ 71 'ਚ ਬੰਦ ਹੋਇਆ ਸੀ, ਇਹ ਫਲਾਨੀ ਸਰਕਾਰ ਆਈ ਸੀ ਜਾਂ ਫਲਾਨਾ MP ਸਾਹਿਬ ਆਏ ਸੀਗੇ, ਉਹਨਾਂ ਨੇ ਕਰਾਤਾ, ਔਰ ਫਿਰੋਜ਼ਪੁਰ ਵਾਸਤੇ ਇੱਕ ਬਹੁਤ ਵੱਡੀ ਇਹ ਦੇਣ ਹੋਊਗੀ।
ਕੀ ਤੁਹਾਨੂੰ ਲੱਗਦਾ ਕਿ ਫਿਰੋਜ਼ਪੁਰ ਇੱਕ ਇਤਿਹਾਸਿਕ ਸ਼ਹਿਰ ਵੀ ਹੈਗਾ, ਜੇ ਇਹਨੂੰ ਟੂਰਿਜ਼ਮ ਦੇ ਪੱਖੋਂ ਵੀ ਜਿਹੜਾ ਇਹਦਾ ਵਿਕਾਸ ਕੀਤਾ ਜਾ ਸਕਦਾ ਹੈਗਾ, ਕਿ ਜੇ ਇੰਡਸਟਰੀ ਨਹੀਂ ਇੱਥੇ ਲੱਗ ਸਕਦੀ ਹੈਗੀ ਤਾਂ ਲੋਕਾਂ ਨੂੰ ਜਿਹੜੇ ਆ ਕਾਰੋਬਾਰ ਹੈ ਉਹ ਟੂਰਿਜ਼ਮ ਜਿਹੜੇ ਆਣਗੇ ਇੱਥੇ ਬਾਹਰੋਂ ਲੋਕ ਆਣਗੇ, ਉਹਨਾਂ ਦੇ ਨਾਲ ਇਸ ਸ਼ਹਿਰ ਨੂੰ ਥੋੜ੍ਹਾ ਜਿਹਾ ਵਿਕਸਿਤ ਕੀਤਾ ਜਾ ਸਕਦਾ?
ਮੈਨੂੰ ਆਪਣੇ ਬਚਪਨ ਦੀ ਗੱਲ ਯਾਦ ਹੈ ਕਿ ਮੈਂ ਦਿੱਲੀ ਗੇਟ ਦੇ ਅੰਦਰ ਬਾਜ਼ਾਰ ਦੇ ਵਿੱਚ ਜਾ ਰਿਹਾ ਸੀਗਾ ਤੇ ਮੈਂ ਛੋਟਾ ਹੁੰਦਾ ਸੀ ਉਸ ਵੇਲੇ, ਤੇ ਮੈਂ ਵੇਖਿਆ ਕਿ ਦੋ ਤਿੰਨ ਇੱਥੇ ਫੋਰਨਰ ਮੇਮਾਂ ਸੀਗੀਆਂ, ਉਹ ਬਾਜ਼ਾਰ 'ਚ ਫਿਰਦੀਆਂ, ਤੇ ਮੈਂ ਆਪਣੇ ਫਾਦਰ ਸਾਹਿਬ ਨੂੰ ਪੁੱਛਿਆ ਵੀ ਇਹ ਕਿੱਥੋਂ ਆਈਆਂ। ਮੈਨੂੰ ਨਹੀਂ ਸੀ ਪਤਾ ਉਸ ਵੇਲੇ ਵੀ ਆਹ ਪਾਕਿਸਤਾਨ ਦਾ ਬਾਰਡਰ ਖੁੱਲ੍ਹਿਆ ਹੋਇਆ ਜਾਂ ਕਿਸ ਤਰ੍ਹਾਂ ਵਾ। ਤਾਂ ਮੇਰੇ ਫਾਦਰ ਸਾਹਿਬ ਨੇ ਮੈਨੂੰ ਦੱਸਿਆ ਵੀ ਇਹ ਇੱਥੇ ਟੂਰਿਸਟ ਆਉਂਦੇ ਆ ਬਾਹਰਲੇ ਮੁਲਕਾਂ ਦੇ ਵਿੱਚੋਂ, ਕਿਉਂਕਿ ਇਹ ਬਾਰਡਰ ਖੁੱਲ੍ਹਾ ਸੀਗਾ। ਅਗਰ ਇਹ ਬਾਰਡਰ ਹੁਣ ਵੀ ਖੁੱਲ੍ਹ ਜਾਵੇ ਤਾਂ ਫਿਰੋਜ਼ਪੁਰ ਦੇ ਵਿੱਚ ਪੁਰਾਣਾ ਇਤਿਹਾਸਕ ਸ਼ਹਿਰ ਹੈ, ਇੰਨੀ ਟ੍ਰੈਫਿਕ ਨਹੀਂ ਹੈਗੀ, ਕਿਉਂਕਿ ਫੋਰਨਰ ਜਿਹੜੇ ਆ ਉਹ ਥੋੜ੍ਹਾ ਜਿਹਾ ਟ੍ਰੈਫਿਕ ਤੋਂ ਦੂਰ ਰਹਿਣਾ ਪਸੰਦ ਕਰਦੇ ਆ। ਤਾਂ ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਅਗਰ ਇਹ ਬਾਰਡਰ ਖੁੱਲ੍ਹ ਜਾਊਗਾ ਤਾਂ ਇੱਥੇ ਜਿੱਥੇ ਆਪਣਾ ਫੋਰਨਰਜ਼ ਆਪਦਾ ਘੁੰਮਣ ਫਿਰਨ ਵਾਸਤੇ ਆਉਣਗੇ, ਉੱਥੇ ਨਾਲ ਹੀ ਇੱਥੇ ਬਿਜ਼ਨਸ ਵੀ ਵਧੂਗਾ, ਜਿਹਦੇ ਨਾਲ ਕੀ ਹੈ ਕਿ ਇੱਥੇ ਹੋਟਲ ਇੰਡਸਟਰੀ ਵਧੂ, ਇੱਥੇ ਕਾਰੋਬਾਰ ਵਧਣਗੇ, ਇੱਥੇ ਲੋਕਾਂ ਦੇ ਜਦੋਂ ਕੰਮ ਵਧੇ ਗੌਰਮੈਂਟ ਨੂੰ ਵੀ ਟੈਕਸ ਆਊਗਾ, ਇੱਥੇ ਮੁਲਾਜ਼ਮ ਹੋਰ ਆਉਣਗੇ। ਉਹਦੇ ਨਾਲ ਕੀ ਹੈ ਕਿ ਜਦੋਂ ਬਾਜ਼ਾਰ 'ਚ ਸ਼ੋਪਿੰਗ ਵਧੂਗੀ ਤਾਂ ਬਾਜ਼ਾਰ ਦੇ ਵਿੱਚ ਖੁਸ਼ਹਾਲੀ ਆਊਗੀ, ਔਰ ਫਿਰੋਜ਼ਪੁਰ ਵਾਸਤੇ ਇਹ ਇੱਕ ਬਿਨਾਂ ਪੈਸਿਆਂ ਤੋਂ ਸਮਝੋ ਕਿ ਤਰੱਕੀ ਦੇਣ ਦਾ ਰਸਤਾ ਹੋਊਗਾ।
ਤੇ ਇਸ ਵਾਰ ਜਿਹੜੇ ਲੋਕ ਨੇ ਉਹ ਕਾਫੀ ਤੁਹਾਨੂੰ ਲੱਗਦਾ ਕਿ ਸਿਆਣੇ ਹੋ ਚੁੱਕੇ ਹੋਏ ਨੇ, ਕਿਉਂਕਿ ਅੱਜ ਕੱਲ੍ਹ ਟੈਕਨੋਲੋਜੀ ਦਾ ਜ਼ਮਾਨਾ, ਹਰ ਕੋਈ ਜਿਹੜਾ ਮੋਬਾਈਲ ਦੇ ਜ਼ਰੀਏ ਚੀਜ਼ਾਂ ਨੂੰ ਦੇਖਦਾ, ਨਜ਼ਰ ਜਿਹੜੀ ਰੱਖ ਰਿਹਾ ਹੈਗਾ, ਤੇ ਲੱਗਦਾ ਕਿ ਲੋਕ ਇਸ ਵਾਰ ਜਿਹੜੇ ਆ ਸੋਚ ਸਮਝ ਕੇ ਵੋਟ ਪਾਣਗੇ ਤਾਂ ਜੋ ਦੁਬਾਰਾ ਜਿਹੜਾ ਉਹਨਾਂ ਨਾਲ ਇਸ ਤਰੀਕਾ ਦਾ ਵਿਤਕਰਾ ਨਾ ਹੋ ਸਕੇ, ਕਿ ਉਹਨਾਂ ਦੇ ਜਿਹੜੀ ਮੁੱਦਿਆਂ ਦੀ ਗੱਲ ਹੈਗੀ ਆ ਉਹ ਪਹੁੰਚਾਈ ਜਾ ਸਕੇ ਦਿੱਲੀ ਤੱਕ।
ਦੇਖੋ, ਲੋਕ ਤਾਂ ਹਮੇਸ਼ਾ ਹੀ ਸੋਚ ਸਮਝ ਕੇ ਵੋਟ ਪਾਉਂਦੇ ਆ, ਲੇਕਿਨ ਉਸ ਤੋਂ ਬਾਅਦ ਕੀ ਲੋਕਾਂ ਨੂੰ ਐਕਸਪੈਕਟੇਸ਼ਨ ਜਿਹੜੀਆਂ ਪੂਰੀਆਂ ਨਹੀਂ ਹੁੰਦੀਆਂ, ਇਹ ਤਾਂ ਸਾਡੇ ਨੇਤਾ ਜਨ ਹੀ ਜਾਣਦੇ ਆ।
ਆਪਣੀ ਬਾਰਡਰ ਖੁੱਲ੍ਹੇ, ਬਾਰਡਰ ਖੁੱਲ੍ਹੇਗਾ, ਵਪਾਰ ਵਧੇਗਾ ਫਿਰੋਜ਼ਪੁਰ ਦੇ ਵਿੱਚ, ਟੂਰਿਸਟ ਵਧੇਗਾ, ਵਪਾਰੀ ਆਉਣਗੇ। ਪਰ ਫਿਰੋਜ਼ਪੁਰ ਨੂੰ ਜੇ ਤਰੱਕੀ ਦੇ ਤੌਰ 'ਤੇ ਲੈ ਕੇ ਜਾਣਾ ਤਾਂ ਬਾਰਡਰ ਖੋਲ੍ਹਣਾ ਪਏਗਾ।
ਲੇਕਿਨ ਮੇਰਾ ਖਿਆਲ ਹੈ ਕਿ ਅਗਰ ਇਹਨੂੰ ਲੋਕ ਸਭਾ ਦੇ ਵਿੱਚ ਆਵਾਜ਼ ਉਠਾਈ ਜਾਵੇ ਤਾਂ ਕੋਈ ਐਸੀ ਗੱਲ ਨਹੀਂ ਕਿ ਇਹ ਬਾਰਡਰ ਨਾ ਖੁੱਲ੍ਹੇ, ਕਿਉਂਕਿ 71 ਤੋਂ ਪਹਿਲਾਂ ਇਹੀ ਬਾਰਡਰ ਖੁੱਲ੍ਹਾ ਸੀਗਾ ਪਾਕਿਸਤਾਨ ਦੇ ਨਾਲ, ਔਰ ਅੰਮ੍ਰਿਤਸਰ ਦਾ ਬਾਰਡਰ ਜਿਹੜਾ ਸੀ ਉਹ ਬੰਦ ਸੀਗਾ।
ਆਪਣੀ ਜੋ ਆਰਮੀ ਦੀ ਆਪਣੀ ਜਿਹੜੀ ਇੰਡਸਟਰੀ ਹੈ, ਆਰਮੀ ਔਰ ਰੇਲਵੇ ਦਾ ਸਟਰਕਚਰ ਕਿ ਇੱਥੋਂ ਜਿਹੜਾ ਵੀ ਜਿੱਤੇ ਉਹ ਉੱਥੇ ਜਾ ਕੇ ਆਵਾਜ਼ ਚੱਕੇ।
ਜਦੋਂ ਦਾ ਅੰਮ੍ਰਿਤਸਰ ਦਾ ਬਾਰਡਰ ਖੋਲ੍ਹਿਆ, ਅੰਮ੍ਰਿਤਸਰ ਦੀ ਡਿਵੈਲਪਮੈਂਟ ਹੋ ਗਈ ਹੈ, ਲੇਕਿਨ ਫਿਰੋਜ਼ਪੁਰ ਦੀ ਜਿਹੜੀ ਡਿਵੈਲਪਮੈਂਟ ਸੀ ਉਹ ਉੱਥੇ ਹੀ ਰੁਕ ਗਈ ਹੈ।
ਬਿਲਕੁਲ, ਲੋਕਾਂ ਦਾ ਕਹਿਣਾ ਹੈਗਾ ਕਿ ਜੇ ਫਿਰੋਜ਼ਪੁਰ ਨੂੰ ਡਿਵੈਲਪ ਕਰਨਾ ਹੈਗਾ ਤਾਂ ਸਭ ਨਾਲੋਂ ਪਹਿਲਾਂ ਜਿਹੜਾ ਹੈ ਇਹ ਇੰਟਰਨੈਸ਼ਨਲ ਬਾਰਡਰ ਜਿਹੜਾ ਹੈ ਉਹ ਖੋਲ੍ਹਣਾ ਚਾਹੀਦਾ ਹੈਗਾ, ਤਾਂ ਜੋ ਫਿਰੋਜ਼ਪੁਰ ਦੀ ਜਿਹੜੀ ਹੈ ਡਿਵੈਲਪਮੈਂਟ ਹੋ ਸਕੇ। ਕਿਉਂਕਿ ਜੇ ਪਿਛਲੇ ਲੰਮੇ ਸਮੇਂ ਦੀ ਜੇ ਗੱਲ ਕੀਤੀ ਜਾਵੇ ਕਿ ਜਿਹੜੇ ਪਹਿਲਾਂ ਐਮਪੀ ਚੁਣੇ ਗਏ, ਉਹਨਾਂ ਦੇ ਵੱਲੋਂ ਬਾਰਡਰ ਖੋਲ੍ਹਣ ਨੂੰ ਲੈ ਕੇ ਕੋਈ ਵੀ ਜਿਹੜੀ ਗੱਲਬਾਤ ਹੈ ਉਹ ਸੈਂਟਰ ਸਰਕਾਰ ਦੇ ਅੱਗੇ ਨਹੀਂ ਰੱਖੀ ਗਈ, ਜਿਸ ਕਰਕੇ ਜਿਹੜਾ ਇਹ ਮੁੱਦਾ ਅਗਰ ਸੈਂਟਰ ਸਰਕਾਰ ਦੇ ਅੱਗੇ ਰੱਖਿਆ ਜਾਂਦਾ ਹੈ ਤਾਂ ਉਹਨਾਂ ਦੇ ਉੱਪਰ ਜ਼ੋਰ ਪਾਇਆ ਜਾਂਦਾ ਹੈ, ਤਾਂ ਇਹ ਫਿਰੋਜ਼ਪੁਰ ਦਾ ਜਿਹੜਾ ਇੰਟਰਨੈਸ਼ਨਲ ਬਾਰਡਰ ਹੈ ਉਹਨੂੰ ਖੋਲ੍ਹਿਆ ਜਾ ਸਕਦਾ ਤੇ ਫਿਰੋਜ਼ਪੁਰ ਦਾ ਜਿਹੜਾ ਵਿਕਾਸ ਹੈ ਉਹ ਹੋ ਸਕਦਾ ਹੈਗਾ। ਉੱਥੇ ਹੀ ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਹੁਣ ਇਸ ਵਾਰ ਚਾਰ ਪਾਰਟੀਆਂ ਹੱਲੇ ਤੱਕ ਜਿਹੜਾ ਆਪੋ ਆਪਣੀਆਂ ਤਿਆਰੀਆਂ ਕਰਦੀਆਂ ਨਜ਼ਰ ਆ ਰਹੀਆਂ ਹਨ। ਆਮ ਆਦਮੀ ਪਾਰਟੀ ਆਪਣੇ ਤੌਰ ਦੇ ਉੱਪਰ ਤਿਆਰੀ ਕਰਦੀ ਨਜ਼ਰ ਆ ਰਹੀ ਹੈ, ਕਾਂਗਰਸ ਪਾਰਟੀ, ਅਕਾਲੀ ਦਲ ਅਤੇ ਬੀਜੇਪੀ, ਚਾਰੋਂ ਪਾਰਟੀਆਂ ਜਿਹੜਾ ਆਪਣੀ ਅਲੱਗ-ਅਲੱਗ ਜਿਹੜੀਆਂ ਤਿਆਰੀਆਂ ਕਰਦੀਆਂ ਨਜ਼ਰ ਆ ਰਹੀਆਂ ਹਨ ਅਤੇ ਹਰ ਕੋਈ ਜਿਹੜੀ ਪਾਰਟੀ ਹੈਗੀ ਆ ਉਹ 13 ਦੀਆਂ 13 ਸੀਟਾਂ ਜਿਹੜੀਆਂ ਉਹ ਜਿੱਤਣ ਦੀ ਗੱਲ ਵੀ ਆਖ ਰਹੀ ਹੈਗੀ ਆ। ਤਾਂ ਹੁਣ ਇਹ 4 ਜੂਨ ਨੂੰ ਹੀ ਜਿਹੜਾ ਹੈ ਉਹ ਪਤਾ ਲੱਗ ਪਾਏਗਾ ਕਿ ਲੋਕ ਕਿਸ ਨੂੰ ਜਿਹੜਾ ਹੈ ਉਹ ਫਤਵਾ ਦਿੰਦੇ ਹਨ ਅਤੇ ਸੈਂਟਰ ਦੇ ਵਿੱਚ ਕਿਸ ਦੀ ਸਰਕਾਰ ਬਣਦੀ ਹੈ ਅਤੇ ਲੋਕਾਂ ਦੇ ਜਿਹੜੇ ਮਸਲੇ ਨੇ ਉਹ ਹੱਲ ਹੋਣਗੇ ਜਾਂ ਨਹੀਂ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਅਕਸ਼ੇ ਗਲੋਤਰਾ, Punjab Tak.